ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਇਹਨੇ ਠੀਕ ਨਹੀਂ ਹੋਣਾ। ਕਹਿੰਦੇ ਕਿਸੇ ਮਹਾਂਪੁਰਸ਼ਾਂ ਕੋਲ ਲੈ ਗਏ ਉਹ। ਉਹਨਾਂ ਕੋਲ ਜਾ ਕੇ ਬੇਨਤੀ ਕਰੀ ਵੀ ਮਹਾਰਾਜ, ਡਾਕਟਰਾਂ ਨੇ ਜਵਾਬ ਦੇ ਦਿੱਤਾ ਇਹਨੂੰ। ਕਹਿੰਦੇ ਭਾਈ ਫਿਰ ਉਹ ਕਹਿਣ ਲੱਗੇ ਸੰਤ ਵੀ ਐਂ ਕਰੋ ਵੀ ਅਰਦਾਸ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ, ਨਾਲੇ ਹੁਕਮਨਾਮਾ ਲਓ। ਮਹਾਰਾਜ ਦੇ ਮੂਹਰੇ ਬੇਨਤੀ ਕਰੀ, ਹੁਕਮਨਾਮਾ ਲਿਆ। ਜਦ ਮਹਾ ਸੰਤ ਕਹਿਣ ਲੱਗੇ, ਕਹਿੰਦੇ ਭਾਈ ਵੀ ਇਹ ਮਹਾਰਾਜ ਤਾਂ ਕਹਿੰਦੇ ਮਰਦਾ ਨਹੀਂ। ਕਹਿੰਦੇ ਭਾਈ ਉਹ ਮਰਿਆ ਹੀ ਨਹੀਂ ਹੈ ਨਛੱਤਰ ਸਿੰਘ। ਮੇਰੇ ਮਨ ਨੂੰ ਹੋਇਆ ਵੀ ਮੈਨੂੰ ਕਿਆ ਸੁਣਾਇਆ ਮਹਾਰਾਜ ਨੇ। ਜਦ ਇੱਧਰ ਤਾਂ ਮੈਂ ਬਿਮਾਰ ਹੋ ਗਿਆ, ਕਹਿੰਦਾ ਮੈਨੂੰ ਕਹਿੰਦੇ ਵੀ ਡਾਕਟਰ ਨੂੰ ਪੁੱਛ ਕੇ ਨਾ, ਆਪਣੇ ਪੰਡਿਤ ਜੀ ਨੂੰ ਪੁੱਛ ਕੇ ਆ ਵੀ ਨਛੱਤਰ ਸਿੰਘ ਦੇ ਉੱਪਰ ਕਿੰਨਾ ਕੁ ਗ੍ਰਹਿ ਹੈ।
ਅੱਛਾ।
ਕਹਿੰਦਾ ਮੈਂ ਉਹਦੇ ਕੋਲ ਗਿਆ ਪੰਡਤ ਕੋਲ, ਕਹਿੰਦਾ ਮੈਂ ਉਹਨੂੰ ਕਿਹਾ ਵੀ ਨਛੱਤਰ ਸਿੰਘ ਦਾ ਉਹਦੇ ਕਿੰਨਾ ਗ੍ਰਹਿ ਹੈ। ਉਹ ਕਹਿੰਦਾ ਉਹਨੇ ਦੇਖ ਕੇ ਆਪਣੇ ਜੰਤਰੀ, ਕਹਿੰਦਾ ਉਹਦੇ ਤਿੰਨ ਗ੍ਰਹਿ ਇਕੱਠੇ ਹੋ ਗਏ ਤਾਂ ਮਰ ਗਿਆ। ਆਪਣੀ ਮਹਾਰਾਜ ਕੋਲ ਜਾ, ਫਿਰ ਮਹਾਰਾਜ ਹਰ ਰੋਜ਼ ਆਉਂਦੇ ਹੁੰਦੇ ਦੁਆਰੇ
ਤੁਹਾਡੇ ਕੋਲ ਇੱਥੇ ਜੀ?
ਨਿਤ ਨੇਮ ਆਉਂਦੇ ਹੁੰਦੇ, ਨਿਤ ਨੇਮ। ਬਾਬਾ ਜੀ ਖੰਡੂ ਵਾਲੇ ਵੀ ਆਇਆ ਕਰਦੇ ਹੁੰਦੇ ਤੇ ਉਰੇ। ਬਾਬਾ ਜੀ ਕਹਿੰਦੇ ਭਾਈ ਰਾੜੇ ਵਾਲੇ ਸੰਤ ਵੀ ਇੱਕ ਜਨਮ ਉਰੇ ਰਹੇ ਹੋਏ ਆ। ਇਹਦੇ ਅਨਾਉਂਸਮੈਂਟ ਕਰਿਆ ਕਰੋ ਉਰੇ ਵੀ ਜਿਹੜਾ ਦੇਸੀ ਘਿਓ ਦਾ ਪੀਪਾ ਦਊਗਾ ਉਹਦੇ ਪੁੱਤਰ ਹੋਊਗਾ।
ਖੁੱਲ੍ਹਾ ਹੀ ਵਚਨ ਕਰਤਾ, ਕੋਈ ਦਵੇ।
ਖੁੱਲ੍ਹਾ ਕੋਲ, ਹਾਂ ਕੋਈ ਕਰੇ। ਹੁਣ ਇੱਥੇ ਮੈਂ ਕਹਿੰਦਾ ਸੈਂਕੜੇ ਬੱਚੇ ਹੋਏ ਆ, ਸੈਂਕੜੇ।
ਹੁਣ ਵੀ?
ਹੁਣ ਵੀ ਹੁੰਦੇ ਆ। ਕਹਿੰਦੇ ਭਾਈ ਇੱਥੇ ਲਿਖ ਕੇ ਲਾਓ ਵੀ ਜਿਹੜਾ 25 ਪਰਿਕਰਮਾ ਰੋਜ਼ ਕਰੂਗਾ 40 ਦਿਨ, ਉਹਦੀ ਇੱਛਾ ਪੂਰੀ ਹੋਊ।
ਜੀ।
ਜ਼ਿਆਦਾ ਹੀ ਲਾਇਆ।
ਉਹ ਫਿਰ ਖੁੱਲ੍ਹਾ ਹੀ ਬਚਨ ਕਰਿਆ ਵੀ ਕੋਈ ਕਰੇ, ਕੋਈ
ਕੋਈ ਕਰੇ, ਕੋਈ ਜਿਹੜਾ ਮਰਜ਼ੀ ਕਰੇ।
ਅੱਜ ਵੀ ਉਹ ਬਚਨ ਉਵੇਂ ਬਰਕਰਾਰ ਹੈ।
ਅੱਜ ਵੀ ਚੱਲਦਾ। ਹਾਂ, ਤੁਸੀਂ ਦੇਖੋ ਤਾਂ ਜੀ ਕਿੱਕਣ ਪਰਕਮ ਸਾਰਾ ਦਿਨ ਚੱਲਦੀਆਂ ਪਰਿਕਰਮਾ। ਰਾਤ ਨੂੰ 11, 11:30 ਵਜੇ ਵੀ ਕਈ ਕਰਦੇ ਹੁੰਦੇ। ਜੋ ਬਚਨ ਕਰਤਾ ਉਹ ਹੋ ਰਹੇ ਆ ਉੱਕਣੇ,
ਹੁਣ ਤੱਕ ਵੀ ਹੋ ਰਿਹਾ।
ਹੁਣ ਤੱਕ ਚੱਲਦੇ। ਇਹਦਾ ਜੁਗਾਂ ਜੁਗਾਂ ਤੱਕ ਚੱਲਣੇ। ਕਹਿੰਦੀ ਮੈਂ ਦਿਲ ਜਾਂ ਮੈਂ ਮਰਨੇ ਵਾਲੀ ਸੀ, ਕਹਿੰਦੀ ਮੈਂ ਤਾਂ ਉਹ ਤਾਂ, ਕਹਿੰਦੀ ਮੈਂ ਘਰ ਲੈ ਜਾ ਕੇ ਉੱਚੇ ਥਾਂ ਲਾਇਆ ਉਹ ਸਰੂਪ, ਕਹਿੰਦੀ ਫਿਰ ਮੈਂ ਮੂਹਰੇ ਬੈਠ ਕੇ ਰੋਜ਼ ਕਰੀ ਜਾਣਾ। ਕਹਿੰਦੀ ਹੁਣ ਮੈਨੂੰ ਕੈਂਸਰ ਨਹੀਂ ਹੈ, ਸਭ ਹਟ ਗਏ। ਕਹਿੰਦੀ ਅਜੇ ਕਹਿੰਦੀ ਦਰਸ਼ਨ ਹੁਣ ਮੈਂ ਕਰਨੇ ਆ ਪਹਿਲੀ ਵਾਰ।
ਨਾ ਮਿਲੀ।
ਉੱਥੋਂ ਕਹਿੰਦੀ ਮੈਂ ਆਈ ਹਾਂ, ਆ ਮਹਾਰਾਜ ਨੂੰ ਭੇਟਾ ਕਰਨ ਵਾਸਤੇ ਸਮਾਨ ਲੈ ਕੇ ਆਈ ਹਾਂ। ਕਹਿੰਦੀ ਆਸਟ੍ਰੇਲੀਆ ਚੋਂ ਆਈ ਸੀ। ਉਹਨਾਂ ਦੇ ਤਾਂ ਫੋਟੋਆਂ ਵੀ ਕੰਮ ਕਰਦੇ ਨੇ ਉਹਨਾਂ ਦੇ।
ਫਿਰ ਮਿਲੀ?
ਉਹਨਾਂ ਦੇ ਤਾਂ ਫੋਟੋਆਂ ਵੀ ਕੰਮ ਕਰਦੀਆਂ। ਅੰਮ੍ਰਿਤ ਵਰਸਦਾ ਤਾਂ ਉਹਨਾਂ ਦੀਆਂ ਅੱਖਾਂ ਚੋਂ, ਬੋਲਾਂ ਚੋਂ ਅੰਮ੍ਰਿਤ ਗਿਰਦਾ ਤਾਂ ਹੈ ਜੀ। ਬਹੁਤ ਬਹੁਤ ਬੜੇ ਭਾਗਾਂ ਵਾਲਿਆਂ ਨੂੰ ਦਰਸ਼ਨ ਹੁੰਦੇ ਤੇ ਉਹਨਾਂ ਦੇ, ਜਿਹੜੇ ਬਹੁਤ ਬੜੇ ਭਾਗਾਂ ਵਾਲੇ। ਉਹਨੂੰ ਮੱਥਾ ਟੇਕਣ ਆਇਆ ਤਾਂ ਬਾਬਾ ਜੀ ਕਹਿੰਦੇ ਭਾਈ ਇਹਨੂੰ ਪੁਲਿਸ ਵਾਲੇ ਬੁਲਾਓ। ਅਮੀਰ ਉਹਨਾਂ ਨੂੰ ਬੁਲਾ ਲਿਆ। ਕਹਿੰਦੇ ਭਾਈ ਇਹਨੂੰ ਕੋਠੀ 'ਚ ਰੱਖੋ, ਇਹਨੂੰ ਜਾਣ ਨਹੀਂ ਦੇਣਾ, ਕਹਿੰਦੇ ਇਹਨੂੰ ਇਹਦਾ ਐਡਰੈਸ ਪਤਾ ਕਰੋ।